ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਸੂਟ ਦੀ ਕਟਿੰਗ ਛੋਟੇ ਬੱਚਿਆਂ ਦੀ, ਬਾਰਾਂ ਤੋਂ ਤੇਰਾਂ ਸਾਲ ਦੀ। ਤੇ ਇਹਦਾ ਨਾਪ ਜੀ ਇੱਧਰ ਆਹ ਵਾਲਾ ਵਾ, ਲੈਂਥ ਬੱਤੀ, ਘੇਰਾ ਸੋਲਾਂ, ਤੀਰਾ ਹੈਗਾ ਵਾ ਤੇਰਾਂ, ਤੇ ਛਾਤੀ ਛੱਬੀ, ਕਮਰ ਚੌਵੀ ਤੇ ਹਿੱਪ ਚੌਦਾਂ। ਤੇ ਹੁਣ ਆਪਾਂ ਸੂਟ ਦੀ ਕਟਿੰਗ ਕਰਨ ਲੱਗੇ ਆ ਤੇ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ। ਤੇ ਆਪਾਂ ਲਿੱਤੀ ਇਹਦੀ ਲੈਂਥ, ਇਹਦੀ ਹੈਗੀ ਆ ਬੱਤੀ, ਤੇ ਉਹਦੇ ਤੋਂ ਆਪਾਂ ਚਾਰ ਇੰਚ ਵੱਧ ਲਿੱਤਾ ਵਾ, ਛੱਤੀ ਹੋ ਗਿਆ। ਤੇ ਆਪਾਂ ਲੈਂਥ ਪਹਿਲਾਂ ਵੇਖ ਲੈਣੀ ਆ, ਸਾਰਾ ਕੱਪੜਾ ਇੱਕੋ ਜਿਹਾ ਵਾ, ਕਾਣੋ 'ਚ ਤਾਂ ਨਹੀਂ ਹੈਗਾ। ਤੇ ਹੁਣ ਆਪਾਂ ਲਵਾਂਗੇ ਜੀ ਘੇਰੇ ਦੀ। ਘੇਰਾ ਹੈਗਾ ਇਹਨਾਂ ਦਾ ਸੋਲਾਂ, ਫਿਰ ਆਪਾਂ ਸੋਲਾਂ ਤੇ ਨਿਸ਼ਾਨ ਲਾ ਲੈਣਾ ਵਾ ਤੇ ਪਲੱਸ ਤਿੰਨ ਇੰਚ, ਉੱਨੀ ਇੰਚ।
ਹੂੰ।
ਤੇ ਹੁਣ ਆਪਾਂ ਇਹ ਤੇ ਲਾਵਾਂਗੇ ਨਿਸ਼ਾਨ। ਇਹ ਆਪਾਂ ਲਾ ਰਹੇ ਹਾਂ ਜੀ ਉੱਨੀ ਦਾ ਨਿਸ਼ਾਨ, ਘੇਰਾ ਤਿੰਨ ਇੰਚ ਐਕਸਟਰਾ।
ਦਿਖਾ ਦਿਆ ਕਰ ਚੱਕ ਕੇ।
ਤੇ ਲਓ ਜੀ, ਹੁਣ ਆਪਾਂ ਲੈਂਥ ਦੀ ਤੇ ਘੇਰੇ ਦੀ ਕਰ ਲੈਂਦੇ ਹਾਂ ਕਟਿੰਗ। ਬਾਂਹ ਹੈਗੀ ਆਪਣੀ ਸਤਾਰਾਂ ਇੰਚ ਤੇ ਦੋ ਇੰਚ ਆਪਾਂ ਐਕਸਟਰਾ ਲਵਾਂਗੇ, ਅੱਧਾ ਇੰਚ ਮੋਢੇ 'ਚ ਤੇ ਡੇਢ ਇੰਚ ਆਪਾਂ ਜਦੋਂ ਮੂਹਰੀ ਫੋਲਡ ਕਰਾਂਗੇ।
ਦੋ ਇੰਚ
ਮੋਢੇ ਦੀ ਕਾਟ ਪਾਵਾਂਗੇ ਉਦੋਂ ਦੋ ਇੰਚ ਥੱਲੇ ਨੂੰ ਲੈਣਾ।
ਉੱਥੋਂ ਅੱਠ ਇੰਚ ਬੱਚੇ ਦੀ ਹੈ ਨਾ, ਅੱਠ ਇੰਚ ਤੋਂ ਐਂ ਕਰ ਲੈਣੀ ਆ। ਸਾਢੇ ਪੰਜ।
ਤੇ ਹੁਣ ਆਪਾਂ ਲਾ ਲਏ ਜੀ ਨਿਸ਼ਾਨ।
ਇੱਥੋਂ ਆਪਾਂ ਕੱਟ ਹੀ ਪਾਕਿਸਤਾਨੀ ਬਾਹਾਂ ਬਣਾਉਣੀ ਕੈਂਚੀ ਦੀ।
ਹਾਂਜੀ, ਤੇ ਮੋਢੇ ਤੇ ਬਾਂਹ ਦੀ ਆਪਾਂ ਸੱਤ ਹੀ ਲਿੱਤੀ ਆ ਇੰਚ ਇੰਚ, ਕਿਉਂਕਿ ਆਪਾਂ ਪਾਕਿਸਤਾਨੀ ਬਾਹਾਂ ਬਣਾਉਣੀਆਂ ਵਾ।
ਆਹ ਡੇਢ ਇੰਚ ਇੱਥੇ ਨਿਸ਼ਾਨੀ ਲਾ ਲਓ।
ਹੂੰ ਡੇਢ ਡੇਢ ਇੰਚ ਦੀ ਥੱਲੇ ਨਿਸ਼ਾਨੀ ਲਾਉਣੀ ਹੈ ਜਿਹੜੇ ਮੋਰੀਆਂ 'ਚ ਫੋਲਡ ਹੋਣਾ। ਤੇ ਇਹਨੂੰ ਆਪਾਂ ਕੱਪੜੇ ਨੂੰ ਫੋਲਡ ਕਰਕੇ ਫੇਰ ਕਟਿੰਗ ਕਰਾਂਗੇ ਐਂ ਕਰਕੇ। ਤੇ ਮੋਢੇ ਦੀ ਕਟਿੰਗ ਦੇਖੋ, ਪਹਿਲਾਂ ਆਪਾਂ ਦੋ ਇੰਚ ਥੱਲੇ ਲਿੱਤਾ ਸੀ ਤੇ ਫਿਰ ਇਹਨੂੰ ਆਪਾਂ ਕਰਵ ਸ਼ੇਪ 'ਚ ਕੀਤੀ ਆ।
ਤੇ ਆਪਾਂ ਲਾ ਦਾਂਗੇ ਟੱਕ, ਜਿੱਥੋਂ ਆਪਾਂ ਨੂੰ ਪਤਾ ਲੱਗ ਜੂ ਕਿ ਇਹ ਬਾਂਹ ਬਾਂਹ ਦਾ ਕੀ ਆ, ਸੈਂਟਰ ਆ। ਤੇ ਹੁਣ ਆਪਾਂ ਪਾ ਦਾਂਗੇ ਜੀ ਕਾਟ।
ਦੋ ਪੱਲੇ ਚੱਕ
ਹੂੰ ਉੱਪਰਲੇ ਦੀ ਪਾ ਦਾਂਗੇ ਕਾਟ।
ਆਪਾਂ ਆਹ ਪੀਸ ਲਾ ਲਿਆ ਵਾ ਤੇ ਕੁੜੀ ਦੇ ਸੀਗੀ ਲੈਂਥ ਚੌਂਤੀ ਇੰਚ ਸੀਗੀ, ਆਪਾਂ ਸਟੇਟ ਸਲਵਾਰ ਹੀ ਬਣਾਉਣੀ ਆ ਤੇ ਆਪਾਂ ਚੌਂਤੀ ਇੰਚ ਡਬਲ ਲੈ ਲਿਆ। ਚੌਂਤੀ ਇੰਚ ਚਾਰ ਕੱਢ ਤੇ ਤੀਹ ਰਹਿ ਗਏ, ਤੀਹ ਦੇ ਵਿੱਚ ਇੱਕ ਪਲੱਸ ਕਰ ਲਿਆ ਇਕੱਤੀ, ਇਕੱਤੀ ਨੂੰ ਆਪਾਂ ਡਬਲ ਲੈ ਲਿਆ ਤੇ ਆਪਾਂ ਚਾਰ ਇੰਚ ਦੀ ਬੈਲਟ ਪੈ ਜਾਣੀ ਉੱਪਰ ਜੀ, ਤਾਂ ਕਰਕੇ। ਤੇ ਹੁਣ ਆਪਾਂ ਇਹਨੂੰ ਐ ਚੌਰਸ ਕਰ ਲੈਣਾ, ਆਪਾਂ ਸਟੇਟ ਸਲਵਾਰ ਹੀ ਬਣਾਉਣੀ ਹੈ ਕੁੜੀ ਦੀ। ਬੰਦ ਵਾਲਾ ਪਾਸਾ ਉੱਧਰ ਰੱਖ ਲੈਣਾ, ਖੁੱਲ੍ਹਾ ਪਾਸਾ ਆਪਣੀ ਸਾਈਡ ਰੱਖ ਲੈਣਾ। ਅੱਧਾ ਇੰਚ ਮੋੜ ਦਾਂਗੇ
ਅੱਠ ਇੰਚ ਲਿੱਤੀ ਆ, ਅੱਧਾ ਇੰਚ ਆਪਾਂ ਮੋੜ ਦਾਂਗੇ।
ਤੇ ਇਧਰੋਂ ਆਸਣ ਲਵਾਂਗੇ ਸੱਤ ਇੰਚ, ਚਾਰ ਇੰਚ ਉੱਪਰ ਬੈਲਟ ਆ ਕਿਉਂਕਿ ਬੱਚੇ ਆ ਤਾਂ ਕਰਕੇ ਤਾਂ ਸੱਤ ਇੰਚ ਬਹੁਤ ਆ।
ਆਪਾਂ ਜੀ ਸ਼ੇਪ ਪੱਟੀ ਨਾਲ ਹੁਣ ਕਰਾਂਗੇ ਸ਼ੇਪ ਕਾਦੀ, ਸਲਵਾਰ ਦੀ। ਸਟੇਟ ਸਲਵਾਰ ਦੀ ਕਟਿੰਗ ਆ ਇਹ, ਤੁਸੀਂ ਧਿਆਨ 'ਚ ਰੱਖਿਓ।
ਚਲੋ ਜੀ,
ਸਟੇਟ ਸਲਵਾਰ ਦੀ ਕਟਿੰਗ ਸਭ ਤੋਂ ਸੌਖੀ ਆ, ਤੁਸੀਂ ਬਸ ਇਹਦੇ 'ਚ ਜ਼ਿਆਦਾ ਉਲਝਣਾ ਨਹੀਂ ਹੈਗਾ।
ਤੇ ਇੱਧਰੋਂ ਆਪਾਂ ਥੋੜੀ ਜਿਹੀ ਸ਼ੇਪ ਪਾ ਦੇਣੀ ਆ ਅੱਧਾ ਕੁ ਇੰਚ ਦੀ, ਕਿ ਤਾਂ ਕਿ ਥੱਲੇ ਸਲਵਾਰ ਮੂਹਰੇ ਡਿੱਗੇ ਨਾ।
ਹੂੰ
ਇੰਚ ਦੀ ਵੀ ਪਾ ਸਕਦੇ, ਇੱਥੇ ਟੱਕ ਲਾ ਲੈਣੀ, ਤੁਹਾਨੂੰ ਪਤਾ ਲੱਗ ਜੇ ਵਿਚਾਲਾ। ਚਲੋ ਜੀ, ਇਹ ਆਪਣੀ ਹੋ ਗਈ ਕਟਿੰਗ। ਇੱਥੋਂ ਪੂਰਾ ਖੋਲ
ਇਹਦੇ 'ਚ ਵਲ ਵੀ ਬਹੁਤ ਥੋੜੇ ਪੈਂਦੇ ਆ। ਚਲੋ ਜੀ, ਆਪਣੀ ਕਟਿੰਗ ਹੋ ਕੇ ਰੈਡੀ ਆ ਸਟੇਟ ਸਲਵਾਰ ਦੀ।
ਤੇ ਹੁਣ ਇਹਦੀ ਰਹਿ ਗਈ ਬੈਲਟ ਜੀ, ਬੈਲਟ ਆਪਾਂ ਕੱਟ ਲੈਂਦੇ
ਜਿਹੜਾ ਬਾਹਾਂ ਦੇ ਨਾਲ ਕੱਪੜਾ ਬਚਿਆ ਸੀ ਆਹ ਵਾਲਾ ਜੀ, ਇਹਦੇ ਤੋਂ ਆਪਾਂ ਲਵਾਂਗੇ ਬੈਲਟ।
ਹਾਂ। ਇਹਦੇ ਚ ਆਪਾਂ ਬੈਲਟ ਲੈ ਲੈਂਦੇ ਹਾਂ।
ਕੱਪੜਾ ਬਹੁਤ ਜ਼ਿਆਦਾ ਵਾ, ਕੱਪੜਾ ਬਹੁਤ ਜ਼ਿਆਦਾ, ਤੇ ਹੁਣ ਆਪਾਂ ਇਹਦੇ ਤੋਂ ਲਵਾਂਗੇ ਬੈਲਟ ਦੀ ਕਟਿੰਗ।
ਸੋਲਾਂ ਇੰਚ ਬੈਲਟ ਆ ਤੇ ਆਪਾਂ ਇਹਨੂੰ ਸਤਾਰਾਂ ਇੰਚ ਕੱਟ ਲਿਆ, ਸਾਢੇ ਸਤਾਰਾਂ, ਡੇਢ ਇੰਚ ਵੱਧ ਕਿਉਂਕਿ ਸਿਲਾਈਆਂ 'ਚ ਆ ਜਾਣਾ ਵਾ। ਤੇ ਚਾਰ ਇੰਚ ਦੀ ਬੈਲਟ ਤਿਆਰ ਕਰ ਲਈ ਆਪਾਂ ਛੇ ਇੰਚ ਲਿਆ ਵਾ, ਛੇ ਇੰਚ ਇੱਥੋਂ। ਤੇ ਹੁਣ ਆਪਾਂ ਜੀ ਬੈਲਟ ਕੱਟ ਦੇਣੀ ਬਸ।
ਇੱਕ ਇੰਚ ਉੱਪਰ ਜਾ ਵੜੂਗਾ ਤੇ ਇੱਕ ਇੰਚ ਥੱਲੇ ਜਾ ਵੜੂਗਾ,
ਡੇਢ ਇੰਚ।
ਸੌਰੀ ਡੇਢ ਇੰਚ ਉੱਪਰ ਜਾਊਗਾ ਜਿੱਥੇ ਆਪਾਂ ਨਾਲਾ ਪਾਉਂਦੇ ਆ, ਤੇ ਅੱਧਾ ਇੰਚ ਜਦੋਂ ਆਪਾਂ ਸਲਵਾਰ ਨਾਲ ਅਟੈਚ ਕਰਾਂਗੇ।
ਚਲੋ ਜੀ, ਇਹ ਹੋ ਗਈ ਆਪਣੀ ਬੈਲਟ ਰੈਡੀ।
ਹੁਣ ਆਪਾਂ ਕਰਾਂਗੇ ਛੋਟੇ ਬੱਚੇ ਦੀ ਕਮੀਜ਼ ਦੀ ਕਟਿੰਗ।
ਤੀਰਾ ਛੇ,
ਤੀਰ ਆਪਾਂ ਲਿੱਤਾ ਜੀ ਛੇ,
ਮੋਢਾ ਸਾਢੇ ਛੇ,
ਮੋਢਾ ਲਿੱਤਾ ਜੀ ਆਪਾਂ ਸਾਢੇ ਛੇ, ਤੇ ਉਹ ਆਪਾਂ ਲਿੱਤਾ ਜੀ ਮੋਢੇ ਦੀ ਸਾਢੇ ਛੇ।
ਹੂੰ
ਹੂੰ ਆਹ ਆਪਾਂ ਲਿੱਤਾ ਜੀ ਗਲੇ ਦਾ
ਮੋਢਿਆਂ ਦਾ
ਤੇ ਆਹ ਮੋਢੇ ਦਾ ਵਾ।
ਆਹ ਮੋਢਾ ਹੀ ਆ ਸਾਰਾ।
ਹੂੰ ਹੂੰ
ਇੱਥੋਂ ਅੱਧਾ ਇੰਚ ਅੰਦਰ ਨੂੰ ਜਾਣਾ ਵਾ ਤੇ ਇੱਥੋਂ ਫਿਰ ਟੇਢਾ ਐ ਮਿਲਾ ਦੇਣਾ। ਇਹ ਅੰਦਰਲੀ ਸ਼ੇਪ ਆ। ਇੱਥੋਂ ਕਿ ਬੱਚੇ ਦੀ, ਬੱਚੇ ਦੇ ਬਾਹਲਾ ਛਾਤੀ ਹੈ ਨਹੀਂ ਗੀ ਚੈਸਟ, ਤਾਂ ਕਰਕੇ ਇੱਥੇ ਇੰਨਾ ਕੀ ਹੋਊਗਾ। ਤੇ ਇੱਥੋਂ ਸਾਈਡ ਸਿਲਾਈ ਹੈਗੀ ਆ ਜੀ, ਪਲੇਟਾਂ ਹੈ ਨਹੀਂ ਗੀਆਂ ਤੇ ਇਸ ਕਰਕੇ ਆਪਾਂ ਸਾਢੇ ਤੇਰਾਂ ਹੀ ਰੱਖਾਂਗੇ। ਅੱਧਾ ਇੰਚ ਉੱਤਰ ਚੱਲ ਜੂਗਾ ਤੇ ਤੇਰਾਂ ਰਹਿ ਜੂਗਾ। ਤੇ ਇਹਦੇ ਹੈਗੀ ਕਮਰ ਹੈਗੀ ਆਪਾਂ ਸਾਢੇ ਬਾਰਾਂ ਤੇ ਨਿਸ਼ਾਨੀ ਲਾਵਾਂਗੇ। ਕਮਰ ਹੈਗੀ ਇਹਦੀ ਚੌਦਾਂ, ਚੌਦਾਂ ਤੇ ਸੱਤ ਲਾਤਾ ਆਪਾਂ ਨਿਸ਼ਾਨੀ। ਤੇ ਇੱਧਰ ਹੈ ਹਿੱਪ ਹੈਗੀ ਇਹਦੀ ਪੰਦਰਾਂ ਹਿੱਪ ਆ ਜੀ। ਇੱਥੋਂ ਆਪਾਂ ਟੇਢਾ, ਇੱਥੋਂ ਆਪਾਂ ਜਿੰਨੀ ਹੈਗੀ ਛਾਤੀ ਉਹਦੀ ਰੱਖ ਕੇ ਪੰਦਰਾਂ ਇੰਚ ਤੇ ਆਪਾਂ ਇੱਥੋਂ ਐਂ ਟੇਢਾ ਮਿਲਾ ਦੇਣਾ। ਇੱਥੋਂ ਗੁਲਾਈ ਪਾਉਣੀ ਆ ਬਸ। ਇੱਥੋਂ ਆਪਾਂ ਮੋਢੇ ਦੀ ਕਾਟ ਐ ਪਾ ਦੇਣੀ। ਪਹਿਲਾਂ ਆਪਾਂ ਬਾਹਰਲੀ ਕਾਟ ਕੱਟਣੀ। ਹੁਣ ਆਹ ਜਿਹੜਾ ਵਾਧੂ ਕੱਪੜਾ ਇਹ ਕੱਟ ਦੇਣਾ।
ਇਹਦੇ ਨਾਲ ਸਫਾਈ ਵੀ ਹੋ ਜੂ ਤੇ ਸੋਹਣਾ ਵੀ ਲੱਗਦਾ ਹੁੰਦਾ ਕੱਪੜਾ। ਕਰਵ ਸ਼ੇਪ 'ਚ ਆਪਾਂ ਕੱਟ ਦੇਣਾ ਵਾ।
ਇੱਥੇ ਨਿਸ਼ਾਨੀਆਂ ਲਾ ਲੈਣੀਆਂ ਹਿੱਪ ਦੀਆਂ।
ਇੱਧਰੋਂ ਛਾਤੀ ਦੇ ਵੀ ਨਿਸ਼ਾਨੀਆਂ ਆ ਲਾ ਲੈਣਾ ਕੇ ਬਾਕੀ ਨਿਸ਼ਾਨੀਆਂ ਨੂੰ ਥੱਲੇ ਮੋੜਨਾ।
ਹੂੰ ਲੈਂਥ ਲਾ ਕੇ ਬਾਕੀ ਆਪਾਂ ਲਾ ਲਾਂਗੇ ਟੱਕ ਤੇ ਆਪਣਾ ਕੱਪੜਾ ਜਾਊਗਾ ਜੀ ਫੋਲਡਿੰਗ ਦੇ ਵਿੱਚ ਤੇ ਅੱਧਾ ਇੰਚ ਆਪਣਾ ਜਾੜੂ ਉੱਪਰ।
ਤੇ ਉਹਨਾਂ ਨੇ ਕਿਹਾ ਸੀਗਾ ਵੀ ਵੱਧ ਹੀ ਰੱਖਿਓ, ਤਾਂ ਕਰਕੇ ਆਪਾਂ ਵੱਧ ਹੀ ਰੱਖਿਆ।
ਹੂੰ
ਤੇ ਇੱਥੋਂ ਲਾ ਲੈਣਾ ਟੱਕ।
ਤੇ ਹੁਣ ਆਪਾਂ ਅੰਦਰਲਾ ਕੱਪੜਾ ਕੱਢ ਲਿਆ ਜੀ ਤੇ ਹੁਣ ਆਪਾਂ ਪਾਵਾਂਗੇ ਉੱਪਰਲੀ ਪੱਲੇ ਦੀ ਕਾਟ, ਮੂਹਰਲੇ ਪੱਲੇ ਦੀ ਕਾਟ ਪਾਵਾਂਗੇ।
ਤੇ ਹੁਣ ਮੂਹਰਲੇ ਕਾਟ। ਲਓ ਜੀ,
ਪਿਛਲੇ ਪੱਲੇ ਦਾ ਗਲਾ ਕੱਟਾਂਗੇ ਤੇ ਗਲਾ ਕਿਵੇਂ ਰੱਖਣਾ ਮਾ?
ਇਹ ਜਵਾਕਾਂ ਦਾ ਤਾਂ ਜੀ ਛੋਟਾ ਹੀ ਰੱਖਣਾ ਆਪਾਂ, ਆਮ ਦਾ ਸਵਾ ਦੋ ਦੋ ਰੱਖਦੇ ਆ ਤੇ ਪੌਣੇ ਇੱਕ ਦੋ, ਡੇਢ ਕੁ ਇੰਚ, ਡੇਢ ਇੰਚ ਵੀ ਰੱਖ ਸਕਦੇ, ਪੌਣੇ ਦੋ ਵੀ ਰੱਖ ਪੌਣੇ।
ਛੋਟਾ ਹੀ ਹੁੰਦਾ ਵਾ।
ਤੇ ਹੁਣ ਆਪਾਂ ਪਿਛਲਾ ਗਲਾ ਛੋਟਾ ਹੀ ਰੱਖਣਾ ਜੀ, ਆਪਾਂ ਸਾਢੇ ਪੰਜ ਰੱਖਾਂਗੇ
ਲੈਂਥ ਹੈਗੀ ਹੈ ਜੀ ਗਲੇ ਦੀ ਪੰਜ, ਸਾਢੇ ਪੰਜ।
ਤੇ ਇੱਥੋਂ ਕੁ ਡੇ ਡੇਢ ਇੰਚ ਰੱਖ ਲਾਂਗੇ।
ਹੁਣ ਆਪਾਂ ਕਰਾਂਗੇ ਜੀ ਪਿਛਲੇ ਗਲੇ ਦੀ ਕਟਿੰਗ।
ਲਓ ਜੀ।
ਲਓ ਜੀ, ਆਪਣੇ ਕਮੀਜ਼ ਦੀ ਕਟਿੰਗ ਹੋ ਗਈ ਆ ਤੇ ਹੁਣ ਅਗਲੀ ਵੀਡੀਓ ਵਿੱਚ ਤੁਸੀਂ ਦੱਸਿਓ ਕੀ ਦੱਸੀਏ ਆਪਾਂ, ਕਾਹਦੇ ਤੇ ਵਲੌਗ ਬਣਾਈਏ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ।